ਬਿਲਕੁਲ ਖਾਲੀ ਹੋਣਗੇ, ਇਹ ਯਕੀਨਨ ਹੈ, ਤੁਹਾਨੂੰ ਸਾਰਿਆਂ ਨੇ ਸਮਝ ਲੈਣਾ ਚਾਹੀਦਾ। ਉਸ ਤੋਂ ਬਾਅਦ ਪੰਜ ਸਾਲ ਤੁਸੀਂ।
ਜਦੋਂ ਕੋਈ ਇਹਨਾਂ ਤੇ ਭੀੜ ਪੈਂਦੀ ਹੈ ਤਾਂ ਦਸ ਰੁਪਏ, ਪੰਜ ਰੁਪਏ, ਪੰਜ ਪੈਸੇ ਪੈਟਰੋਲ ਵੀ ਘਟਾ ਦਿੰਦੇ ਆ। ਇਹ ਇਹ ਤੋਂ ਸ਼ਰਮ ਦੀ ਗੱਲ ਇਹ ਸਰਕਾਰ ਦੀ ਨਹੀਂ ਕੋਈ ਹੋ ਸਕਦੀ। ਜੇ ਕੋਈ ਵੀ ਪਾਰਟੀ ਦਾ ਨੁਮਾਇੰਦਾ, ਮੁੱਖ ਮੰਤਰੀ ਤੱਕ ਕੋਈ ਵੀ ਇਹਨਾਂ ਦੇ ਖਿਲਾਫ ਬੋਲੇ, ਉਹਨਾਂ ਤੇ ਕੋਈ ਝੂਠਾ ਮੁਕੱਦਮਾ ਪਾ ਕੇ ਈਡੀ ਨੂੰ ਭੇਜ ਕੇ ਉਹਨੂੰ ਜੇਲ੍ਹ ਦੇ ਵਿੱਚ ਰੱਖ ਦਿੰਦੇ ਆ। ਜੇ ਤੁਹਾਡੇ ਮਨ 'ਚ ਸਵਾਲ ਆਵੇ, ਜੇ ਪੁਲਿਸ ਚਾਹੇ ਤਾਂ ਤੁਹਾਡਾ ਕਿਤੇ ਵੀ ਚਲਾਨ ਕਰ ਸਕਦੀ ਹੈ, ਸਾਰੇ ਕਾਗਜ਼ ਪੂਰੇ ਹੋਣ ਤੇ ਬਾਵਜੂਦ, ਕਿਉਂਕਿ ਪੁਲਿਸ ਤਾਂ ਇਹ ਵੀ ਕਹਿ ਦਿੰਦੀ ਹੈ ਵੀ ਤੁਹਾਡੇ ਸਕੂਟਰ ਦੀ ਜਿਹੜੀ ਲਾਈਟ ਹੈ ਉਹ ਪੂਰੀ ਕਾਲੀ, ਅੱਧੀ ਕਾਲੀ ਅੰਦਰ ਕਰਕੇ। ਇਹ ਲੋਕਾਂ 'ਚ ਦੱਸਣਾ ਚਾਹੁੰਦੇ ਆ ਕਿ ਜੋ ਕਾਂਗਰਸ ਦੇ ਜਾਂ ਹੋਰ ਪਾਰਟੀਆਂ ਦੇ ਲੋਕ ਇਹ ਬੜੇ ਕਰਪਟ ਹੈ, ਲੇਕਿਨ ਤੁਸੀਂ ਚੰਗੀ ਤਰ੍ਹਾਂ ਜਾਣਦੇ ਆ ਕਿ ਸਭ ਤੋਂ ਜ਼ਿਆਦਾ ਜਿਹੜੇ ਕਰਪਟ ਹੈ ਅੱਜ ਬੀਜੇਪੀ ਸਰਕਾਰ ਹੈ। ਦਸ ਸਾਲ ਹੋ ਗਏ ਤਾਨਾਸ਼ਾਹ ਕੀਤਾ ਹੋਇਆ ਇਹਨਾਂ ਨੇ। ਜੇ ਕਿਤੇ ਭੁਲੇਖੇ ਨਾਲ ਇਸ ਵਾਰ ਬੀਜੇਪੀ ਦੀ ਸਰਕਾਰ ਆ ਗਈ ਤਾਂ ਅੱਜ ਤੋਂ ਬਾਅਦ ਕਦੇ ਪੰਡਾਲ ਨਹੀਂ ਲੱਗੂਗਾ, ਕਦੇ ਤੁਹਾਡੀ ਮੀਟਿੰਗ ਨਹੀਂ ਹੋਊਗੀ, ਕਦੇ ਤੁਹਾਡੇ ਜਲਸੇ ਨਹੀਂ ਹੋਣਗੇ, ਕਿਉਂਕਿ ਇਹ ਤੋਂ ਬਾਅਦ ਕੋਈ ਇਲੈਕਸ਼ਨ ਨਹੀਂ ਹੋਣ ਦੇਣਾ। ਹੱਥ ਖੜੇ ਕਰਕੇ ਵਿਸ਼ਵਾਸ ਦਵਾ ਦਈਏ ਕਿ ਆਪਣੀ ਇੱਕ ਇੱਕ ਕੀਮਤੀ ਵੋਟ ਸ਼੍ਰੀ ਵਿਜੇਂਦਰ ਸਿੰਗਲਾ ਜੀ ਨੂੰ ਔਰ ਕਾਂਗਰਸ ਪਾਰਟੀ ਨੂੰ ਪਾਣੀ ਹੈ। ਇੱਕ ਵਾਰ ਵਿਜੇਂਦਰ ਸਿੰਗਲਾ ਜੀ ਦੇ ਨਾਮ ਤੇ ਸਾਰੇ ਹੱਥ ਖੜੇ ਕਰ ਦਿਓ ਦੋਨੋਂ।
ਕਾਂਗਰਸ
ਕਾਂਗਰਸ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸ਼੍ਰੀ ਵਿਜੇਂਦਰ ਸਿੰਗਲਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਯਾਰ ਮੇਰੇ ਵੀਰ, ਬਜ਼ੁਰਗ, ਭੈਣ ਭਰਾ ਬੈਠੇ ਆ, ਆਪਣੀ ਲੜਾਈ ਸਿਰਫ ਇੱਥੇ ਤੱਕ ਨਹੀਂ ਹੈਗੀ। ਆਪਣੀ ਲੜਾਈ ਜਿਹੜੇ ਦੇਸ਼ ਵਿੱਚ ਕੱਛਾ ਧਾਰੀ ਆਰਐਸਐਸ ਦੇ ਲੋਕ ਹੈ, ਉਹਨਾਂ ਨੂੰ ਹਟਾਉਣ ਦੀ ਲੜਾਈ ਹੈ। ਇੱਕ ਵਾਰੀ ਗੱਜ ਕੇ ਫਤਿਹ ਬੁਲਾਉਂਦੇ ਗੁਰੂ ਗੋਬਿੰਦ ਸਿੰਘ ਦੀ ਧਰਤੀ ਪਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਛੋਟਾ ਭਾਈ ਆਪਣਾ ਬੱਚਾ ਸਮਝ ਕੇ ਹੱਥ ਚੱਕ ਕੇ ਕਹਿ ਦੋ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਦੇਖੋ, ਮੈਂ ਬਹੁਤਾ ਲੀਡਰ ਤਾਂ ਹੈ ਨਹੀਂ, ਇੱਕ ਆਮ ਪਰਿਵਾਰ ਚੋਂ, ਛੋਟੇ ਜੀ ਪਰਿਵਾਰ ਚੋਂ ਉੱਠਿਆ ਸੀ, ਜ਼ਿਲ੍ਹਾ ਪ੍ਰਧਾਨ ਬਣਿਆ, ਜਨਰਲ ਸਕੱਤਰ ਪੰਜਾਬ ਦਾ ਬਣਿਆ, ਇਲੈਕਸ਼ਨ ਲੜੀ। ਬੇਨਤੀ ਹੈ ਕਿ ਇਹ ਜਿਹੜੀ ਇਲੈਕਸ਼ਨ ਹੈ, ਸਾਡੇ ਵਿਜੇ ਇੰਦਰ ਸਿੰਗਲਾ ਜੀ ਆ ਸੰਗਰੂਰ ਤੋਂ ਪਤਾ ਕਰ ਲਿਓ, ਸਾਡੇ ਕਾਂਗਰਸ ਦੇ ਯੂਥ ਕਾਂਗਰਸ ਦੇ ਪ੍ਰਧਾਨ ਵੀ ਰਹੇ ਆ।
ਪਰ ਜਿਹੜੀ ਇਹ ਲੜਾਈ ਹੈ ਨਾ ਅੱਜ, ਇਹ ਤੁਹਾਡੀ ਸਭ ਦੀ ਲੜਾਈ ਹੈ। ਸਿੰਗਲਾ ਸਾਹਿਬ, ਇਹ ਲੋਕ ਵੋਟ ਪਾ ਕੇ ਤੁਹਾਨੂੰ ਪਾਵਰ 'ਚ ਲਿਆਉਣੇ ਆ, ਕਿਤੇ ਆਏ ਨਾ ਹੋਵੇ ਤੁਸੀਂ ਜਿੱਤਣ ਦੇ ਬਾਅਦ ਇਹਨਾਂ ਦਾ ਅਹਿਸਾਨ ਭੁੱਲ ਜਾਓ। ਸਾਡੇ ਅਨੰਦਪੁਰ ਸਾਹਿਬ ਦੇ ਲੋਕ ਐਦਾਂ ਦੇ ਆ ਜਿਹੜੇ ਕਿਸੇ ਨਾਲ ਖੜਦੇ ਵੀ ਐਨ ਔਰ ਕਿਸੇ ਦੀ ਮੰਜੀ ਠੋਕਦੇ ਵੀ ਐ। ਜੇ ਹੁਣ ਸਿੰਗਲਾ ਸਾਹਿਬ ਨਾਲ ਖੜਨਾ, ਇੱਕ ਵਾਰੀ ਗੱਜ ਕੇ ਫਤਿਹ ਬੁਲਾ ਜਾਓ, ਵਾਹਿਗੁਰੂ ਜੀ ਕਾ ਖਾਲਸਾ। ਦੇਖੋ, ਮੈਂ ਬਹੁਤਾ ਜੀਤੀ ਬਾਈ ਮੈਨੂੰ ਕਹਿ ਰਿਹਾ, ਮੈਂ ਦੋ ਮਿੰਟ ਲੈਣੇ ਆ। ਬੇਨਤੀ ਇਹ ਹੈ ਬੇਨਤੀ ਇਹ ਹੈ ਕਿ ਦੇਖੋ, ਆਪਾਂ ਨੇ ਆਪਾਂ ਨੇ ਇੱਥੇ ਇਕੱਠੇ ਹੋਏ ਆ। ਸਿੰਗਲਾ ਸਾਹਿਬ, ਦੋ ਤਿੰਨ ਰਿਕੁਐਸਟਾਂ ਹੈ ਸਾਡੇ ਇਲਾਕੇ ਦੇ ਲੋਕਾਂ ਨੇ, ਸਾਡੀ ਸੀਨੀਅਰ ਲੀਡਰਸ਼ਿਪ ਆ ਜਿੰਨੀ ਕੁਰਾਲੀ ਤੋਂ ਰਕੇਸ਼ ਕਾਲੀ ਜੀ, ਵਰਮਾ ਜੀ, ਸਾਡੇ ਟਿੰਕੂ ਅੰਕਲ ਜੀ, ਚਾਵਲੇ ਜੀਤੀ ਬਾਈ, ਸਾਰੇ ਖੜੇ ਆ। ਜਿਤਾ ਤੁਹਾਨੂੰ ਅਸੀਂ ਦੇਣਾ, ਪਰ ਬੇਨਤੀ ਇਹ ਹੈ ਕਿ ਸਾਡੇ ਇਲਾਕੇ ਦਾ ਕਰਨਲ ਮਨਪ੍ਰੀਤ ਸਿੰਘ ਪੜੌਂਜੀਆਂ ਦਾ ਸ਼ਹੀਦ ਹੋ ਗਿਆ ਸੀ। ਜਿੱਤਣ ਤੋਂ ਬਾਅਦ ਉਹਦੇ ਨਾਮ ਤੇ ਸਕੂਲ ਜਾਂ ਮਾਰਗ ਬਣਾਉਣ ਦੀ ਕੋਸ਼ਿਸ਼ ਕਰਿਓ। ਸਾਡੇ ਇਲਾਕੇ ਦਾ ਮਾਣ ਸੀ ਉਹ, ਅੱਜ ਫੌਜੀ ਵੀਰ ਹੈ। ਆਪਾਂ ਬੀਜੇਪੀ ਨੂੰ ਕਹਿੰਦੇ ਦਸ ਸਾਲ ਦੇ ਵਿੱਚ ਕਿਹੜਾ ਸੁਧਾਰ ਕਰਿਆ ਜਿਹੜਾ ਹੁਣ ਪੰਜ ਸਾਲ ਚ ਹੋ ਜੂ ਲਵੇ। ਸਾਨੂੰ ਐਡਾ ਦਾ ਪ੍ਰਧਾਨ ਮੰਤਰੀ ਨਹੀਂ ਚਾਹੀਦਾ ਜਿਹਦੇ ਚਾਈਨਾ ਵਾਲੇ ਸਾਡੀ ਹੱਦ ਚ ਆ ਜਾਣ। ਸਾਨੂੰ ਪ੍ਰਧਾਨ ਮੰਤਰੀ ਚਾਹੀਦਾ ਲੋਕਾਂ ਨਾਲ ਖੜਨੇ ਵਾਲਾ। ਸਿੰਗਲਾ ਸਾਹਿਬ, ਦੋ ਹਜ਼ਾਰ ਚੌਦਾਂ ਦੇ ਪਹਿਲਾਂ ਜੀਐਸਟੀ ਦੀ ਕਲੈਕਸ਼ਨ ਨਹੀਂ ਸੀ, ਉਹ ਹੁਣ ਹੈ, ਤਾਂ ਵੀ ਦੇਸ਼ ਗਰੀਬ ਹੈ। ਇਹ ਆਰਐਸਐਸ ਦੀਆਂ ਘਟੀਆ ਨੀਤੀਆਂ ਕਰਕੇ, ਇਹਨਾਂ ਲੋਕਾਂ ਕਰਕੇ ਸਾਡੇ ਜਿਹੜਾ ਦੇਸ਼ ਦਾ ਨੁਕਸਾਨ ਹੋਇਆ ਏ, ਇਹਨੂੰ ਪੂਰਾ ਕਰਨਾ ਆਪਾਂ ਨੇ। ਮੈਂ ਇੱਕ ਸਿੰਗਲਾ ਸਾਹਿਬ ਤੁਹਾਨੂੰ ਬੇਨਤੀ ਕਰਦਾ, ਜੀਤੀ ਬਾਈ ਮੈਨੂੰ ਹੱਥ ਮਾਰੀ ਜਾਂਦਾ, ਮੇਰਾ ਭਰਾ ਏ। ਬੇਨਤੀ ਇਹ ਹੈ, ਜਿਹੜਾ ਨਸ਼ਾ ਚਿੱਟਾ ਏ ਨਾ, ਇੱਕ ਤਾਂ ਬਾਰਡਰ ਤੋਂ ਆਉਂਦਾ ਏ, ਉਹ ਬੀਐਸਐਫ ਮੋਦੀ ਦੇ ਅੰਡਰ ਆ। ਦੂਜਾ ਦਿੱਲੀ ਜਿਹੜੀ ਕਲੋਨੀਆਂ, ਉੱਥੇ ਕਾਲੇ ਪੀਲੇ ਜਿਹੜੇ ਬਾਹਰ ਦੇ ਉਹ ਸਪਲਾਈ ਕਰਦੇ ਆ, ਉਹ ਮੋਦੀ ਦੇ ਅੰਡਰ ਆ। ਤੁਸੀਂ ਮੋਦੀ ਸਾਹਿਬ ਦੇਸ਼ ਨੂੰ ਕਹਿੰਦੇ ਆ ਕਿ ਹਿੰਦੂਵਾਦ, ਪੰਜਾਬ ਵਿੱਚ ਜੱਟ, ਸਿੱਖ, ਈਸਾਈ, ਹਿੰਦੂ, ਜਿਹੜਾ ਪੰਜਾਬ 'ਚ ਜੰਮਿਆ ਉਹ ਪੰਜਾਬੀ ਆ, ਉਹ ਕੋਈ ਨਹੀਂ ਹੈਗਾ। ਜੇ ਅੱਜ ਪੰਜਾਬ ਦੇ ਪੁੱਤ ਮਰ ਰਹੇ ਨਾ ਚਿੱਟਾ ਪੀ ਕੇ, ਉਹ ਹਿੰਦੂਆਂ ਦੇ ਵੀ ਆ, ਮੁਸਲਮਾਨਾਂ ਦੀ ਵੀ, ਈਸਾਈਆਂ ਦੀ ਵੀ ਆ, ਜੱਟਾਂ ਦੇ ਵੀ ਆ। ਇਹ ਚੀਜ਼ ਦੀ ਗੌਰ ਕਰਿਓ। ਵੀਰ ਭਾਵਾਂ ਭਰਾ, ਬਜ਼ੁਰਗ ਭੈਣਾਂ ਨੂੰ ਬੇਨਤੀ ਆ, ਹੱਥ ਚੱਕ ਕੇ ਫਤਿਹ ਕਰਾ ਦਿਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ। ਧੰਨਵਾਦ ਜੀ।
ਦੋ ਘੰਟੇ ਲੇਟ ਪਹੁੰਚਿਆ, ਉਸ ਤੋਂ ਬਾਅਦ ਵੀ ਇੰਨਾ ਵੱਡਾ ਹੁੰਗਾਰਾ ਲੋਕਾਂ ਦਾ ਮਿਲਿਆ। ਮੈਂ ਤਾਂ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਜੋ ਮੈਂ ਇਸ ਇਲਾਕੇ ਦੀ ਆਉਣ ਵਾਲੇ ਦਿਨਾਂ 'ਚ ਜੋ ਸੇਵਾ ਦੇਣੀ ਹੈ, ਉਹਦੀ ਜ਼ਿੰਮੇਵਾਰੀ ਮੇਰੇ ਮੋਢੇ ਤੇ ਪੈਣੀ ਹੈ ਤੇ ਮੈਨੂੰ ਪਤਾ ਉਦੋਂ ਅੱਗੇ ਮੈਂ ਕਿਸ ਤਰ੍ਹਾਂ ਕੰਮ ਕਰਨਾ। ਮੈਂ ਆਪਣਾ ਚੋਣ ਮੈਨੀਫੈਸਟੋ ਵੀ ਕੱਲ੍ਹ ਰਾਤ ਰਿਲੀਜ਼ ਕੀਤਾ, ਉਹਦੇ ਬਾਰੇ ਵੀ ਮੈਂ ਗੱਲ ਕੀਤੀ ਹੈ। ਮੈਂ ਚਾਹੁੰਦਾ ਉਸ ਦੇ ਵਿੱਚ ਹੋਰ ਵੀ ਕੋਈ ਚੀਜ਼ਾਂ ਜਿਹੜੀਆਂ ਲੋਕਾਂ ਦੇ ਤੋਂ ਆਉਣਗੀਆਂ, ਉਹਦੇ ਉੱਪਰ ਵੀ ਕੰਮ ਕਰਾਂ। ਇੱਕੋ ਹੀ ਮੇਰਾ ਟੀਚਾ ਹੈ, ਪਹਿਲੇ ਦਿਨ ਤੋਂ ਮੈਂ ਕਿਹਾ ਕਿ ਇਸ ਇਲਾਕੇ ਦੀ ਤਰੱਕੀ ਕਰਨਾ, ਇਸ ਇਲਾਕੇ ਦੇ ਲੋਕਾਂ ਦੀ ਜੋ ਜ਼ਰੂਰਤ ਹੈ ਉਸ ਨੂੰ ਪੂਰਾ ਕਰਨਾ ਹੈ ਤੇ ਇਮਾਨਦਾਰੀ ਨਾਲ, ਸੱਚਾਈ ਨਾਲ, ਮਿਹਨਤ ਨਾਲ ਇਸ ਇਲਾਕੇ ਦੀ ਸੇਵਾ ਕਰਨੀ ਹੈ। ਉਹੀ ਮੇਰਾ ਟੀਚਾ। ਤੁਹਾਨੂੰ ਲੱਗਦਾ ਕਿ ਕੋਈ ਮੁਕਾਬਲਾ ਹੈ?
ਚੋਣ ਮੈਨੀਫੈਸਟੋ ਵੀ ਕਾਲਕਾ ਖਰੜ ਤੇ ਸੀ।
ਇੱਕ
ਹੈ। ਕੀ ਲੱਗਦਾ ਰੈਲੀ ਨੂੰ ਦੇਖ ਕੇ ਕਿ ਜਿਹੜੀ ਜਿੱਤ ਪੱਕੀ ਹੈ ਤੁਹਾਡੀ?
ਪਹਿਲਾਂ ਤਾਂ ਮੈਂ ਸਮੂਹ ਸ਼ਹਿਰ ਦੇ ਕਾਂਗਰਸ ਕਾਂਗਰਸੀ ਜਿੰਨੇ ਵੀ ਲੀਡਰ ਹੈ, ਉਹਨਾਂ ਦਾ ਧੰਨਵਾਦ ਕਰਦਾ ਕਿ ਅਸੀਂ ਅੱਜ ਇੱਕ ਸਟੇਜ ਤੇ ਬਹੁਤ ਟਾਈਮ ਬਾਅਦ ਇਕੱਠੇ ਹੋਏ ਹਾਂ। ਮਨ ਨੂੰ ਬੜੀ ਪ੍ਰਸੰਨਤਾ ਹੋਈ, ਕਾਫੀ ਟਾਈਮ ਬਾਅਦ ਅਸੀਂ ਇੱਕ ਸਟੇਜ ਸਾਂਝੀ ਕੀਤੀ ਹੈ। ਮਹਾਰਾਜ ਕਰੇ ਸਾਡੇ ਸਟੇਜ ਸਾਂਝੀ ਕਰਨ ਨਾਲ ਸਿੰਗਲਾ ਵੱਡੀ ਜਿੱਤਣ ਜਿੱਤਣ ਤੇ ਅਸੀਂ ਇਸੇ ਤਰ੍ਹਾਂ ਇੱਕ ਚ ਚੱਲੀਏ।
ਅੱਛਾ, ਕਰ ਲੈਣਾ ਮੈਂ।
ਸਵੇਰ ਤੋਂ ਲੱਗੇ ਹੋਏ ਹੋ ਇਲਾਕੇ ਦੇ ਵਿੱਚ ਜੀ, ਕਿਵੇਂ ਦਾ ਰਿਸਪੌਂਸ ਜਿਹੜਾ ਲੋਕਾਂ ਦਾ ਮਿਲ ਰਿਹਾ?
ਖਾਲਸਾ ਜੀ, ਇੰਨਾ ਵਧੀਆ ਲੋਕਾਂ, ਦੇਖੋ, ਬੀਜੇਪੀ ਦਾ ਜੋ ਲੋਕਾਂ ਨੂੰ ਏਜੰਡਾ ਪਸੰਦ ਨਹੀਂ ਹੈਗਾ, ਉਹ ਡਿਵੈਲਪਮੈਂਟ ਦੀ ਗੱਲ ਨਹੀਂ ਕਰ ਰਹੇ, ਉਹ ਗੱਲ ਕਰਦੇ ਸਿਰਫ ਤੇ ਸਿਰਫ ਸਾਨੂੰ ਧਰਮ ਦੇ ਨਾਂ ਤੇ ਵੰਡਣ ਦੀ ਗੱਲ ਕਰ ਰਹੇ, ਤੇ ਲੋਕਾਂ ਨੂੰ, ਸਾਡੇ ਪੰਜਾਬੀਆਂ ਨੂੰ ਇਹ ਏਜੰਡਾ ਉਹਨਾਂ ਦਾ ਪਸੰਦ ਨਹੀਂ ਹੈਗਾ। ਰਹੀ ਅਕਾਲੀ ਦਲ ਦੀ ਗੱਲ, ਉਹਨੂੰ ਅਸੀਂ ਇਹੀ ਸਮਝਦੇ ਵੀ ਚਾਹੇ ਤੈਨੂੰ ਸਿੱਧੀ ਵੋਟ ਪਾ ਦਈਏ, ਫੁੱਲ ਤੇ ਲਾ ਦਈਏ ਮੋਹਰ, ਚਾਹੇ ਵਾਇਆ ਬਠਿੰਡਾ ਭੇਜ ਦਈਏ ਵੋਟ, ਗੱਲ ਇੱਕੇ ਹੈ। ਜੋ ਸਾਡੀ ਸਰਕਾਰ ਹੈ ਜਿਹਨੇ ਬਦਲਾਅ ਦੇ ਨਾਂ ਤੇ ਸਾਨੂੰ ਲੁੱਟਿਆ ਏ, ਜਿਹਨੂੰ ਝੂਠ ਬੋਲਣ ਤੇ ਬਿਨਾਂ ਦੂਜਾ ਕੰਮ ਹੀ ਨਹੀਂ ਹੈ। ਤੁਸੀਂ ਤੁਸੀਂ ਮੈਨੂੰ ਦੇਖ ਰਹੇ, ਤੁਸੀਂ ਮੈਨੂੰ ਸਾਰੇ ਜਾਣਦੇ, ਮੈਂ ਕਦੋਂ ਯਾਰ ਪਾਰਟੀ ਆਪ ਜੁਆਇਨ ਕਰਨ ਨੂੰ ਲੇਲੜੀਆਂ ਕੱਢਦਾ? ਝੂਠੇ ਬੋਲੀ, ਐਡਾ ਝੂਠ, ਕਹਿੰਦੇ ਪ੍ਰਧਾਨ ਜੁਆਇਨ ਕਰਨ ਨੂੰ ਫਿਰਦਾ, ਫਿੱਟੇ ਮੂੰਹ ਯਾਰ ਇਹ ਜੀ ਪਾਰਟੀ ਦਾ। ਅਸੀਂ ਤਾਂ ਝਾਕੇ ਨੇ ਜੀ ਪਾਰਟੀ ਕਿਹਨੀ ਨੂੰ ਘਰ ਬੈਠਣਾ ਪਸੰਦ ਕਰਾਂਗੇ ਯਾਰ, ਸਿਆਸਤ ਛੱਡ ਦਾਂਗੇ।
ਉਹ ਤਾਂ ਕਹਿੰਦੇ ਵੀ ਅੱਜ ਪ੍ਰਧਾਨ ਆ ਜਾਵੇ, ਅਸੀਂ ਉਹਨਾਂ ਨੂੰ ਜੁਆਇਨ ਕਰਨ ਨੂੰ ਤਿਆਰ ਹੈ, ਪਰ ਮੈਂ ਉਹਨਾਂ ਨੂੰ ਮੁੜ ਕੇ ਪ੍ਰਧਾਨ ਨਹੀਂ ਬਣਾਉਣਾ ਚਾਹੁੰਦੇ, ਉਹ ਕੰਮ ਨਹੀਂ ਕਰਦੇ ਜੀ।
ਕਿਉਂ ਕਾ ਤੋਂ ਤਾਰੋ ਤਾਂ ਸਹੀ ਪਹਿਲਾਂ, ਫਿਰ ਦੋ ਸਾਲ ਹੋ ਗਏ ਪੂਰਾ ਵਾਹ ਲਾ ਲਿਆ, ਹਿਲਾ ਨਹੀਂ ਸਕੇ। ਉਹਨਾਂ ਬੇ ਬੇਤੁਕੀਆਂ ਗੱਲਾਂ ਤੇ ਕੋਈ ਉਹ ਨਹੀਂ ਹੈ। ਤੁਹਾਨੂੰ ਪਤਾ ਸਾਰਾ, ਸਾਰੇ ਸ਼ਹਿਰ ਸ਼ਹਿਰ ਨਿਵਾਸੀ ਜਾਣਦੇ ਵੀ ਮੈਂ ਕੰਮ ਕਰਦਾ ਕਿ ਨਹੀਂ ਕਰਦਾ। ਨਹੀਂ ਕਰਨ ਦੇ ਕੰਮ ਕੀ ਮੈਂ ਕਰੀਏ? ਅੱਜ ਚੰਡੀਗੜ੍ਹ ਰੋਡ ਤੇ ਜੇ ਪੇਵਰ ਲੱਗ ਜਾਣਗੇ ਚਰਾਲੋ ਤੱਕ ਕੀ ਮਾੜਾ ਹੋ ਜਾਏਗਾ? ਦਸ ਫੁੱਟ ਪੇਵਰ ਲੱਗ ਜਾਣਗੇ, ਤੁਰਨ ਵਾਲੇ ਨੂੰ ਰਾਹ ਨੂੰ ਸੌਖਾ ਹੋ ਜਾਊਗਾ। ਦੋ ਸਾਲ ਤੇ ਕੰਮ ਰੋਕਿਆ ਹੋਇਆ ਸ਼ਮਸ਼ਾਨ ਘਾਟ ਦਾ। ਇਹ ਤਾਂ ਇਹ ਤੇ ਮਾੜੀ ਸਿਆਸਤ ਨਹੀਂ ਹੋ ਸਕਦੀ। ਸ਼ਮਸ਼ਾਨ ਘਾਟ ਨੂੰ ਅਸੀਂ ਰਸਤਾ ਲਾਉਣ ਲੱਗੇ ਤੀਹ ਫੁੱਟ ਦਾ, ਗੱਲ ਹੋ ਗਈ, ਮਤਾ ਪਾਤਾ, ਮਤਾ ਰੋਕਤਾ। ਇਹ ਵੀ ਮਤੇ ਰੋਕਣੇ ਹੁੰਦੇ? ਸ਼ਮਸ਼ਾਨ ਘਾਟ ਦੇ ਰਸਤੇ ਮਤੇ ਰੋਕਾਂਗੇ ਅਸੀਂ? ਇੰਨੀ ਗਿਰਾਵਟ ਆ ਜੂਗੀ ਸਾਡੀ ਸਿਆਸਤ 'ਚ। ਮੈਨੂੰ ਤਾਂ ਨਹੀਂ, ਮੈਨੂੰ ਸ਼ਰਮਿੰਦਗੀ ਆ ਰਹੀ ਇਸ ਪਾਰਟੀ ਬਾਰੇ, ਮੈਂ ਸੋਚੂੰਗਾ ਵੀ ਨਹੀਂ ਕਦੇ, ਸਿਆਸਤ ਛੱਡ
ਉਹਨਾਂ ਨੇ ਜੀ
ਅ, ਪ੍ਰਧਾਨ ਜੀ,
ਦਾਂਗੇ।
ਉਹ ਵਿਕਾਸ ਦੇ ਨਾਮ
ਕਈ ਪਿੰਡਾਂ ਨੇ ਬਾਈਕਾਟ ਕਰਿਆ ਸੀ, ਉਹਨਾਂ ਨਾਲ ਕੋਈ ਰਾਬਤਾ ਕਾਇਮ ਹੋਇਆ? ਕੀ ਉਹਨਾਂ ਦੀ ਅ, ਤਕਲੀਫਾਂ ਸੀ ਤੇ ਹੁਣ ਅੱਗੇ ਦੀ ਕੀ ਰਣਨੀਤੀ ਉਹ ਪਿੰਡ ਬਣਾ ਰਹੇ ਨੇ, ਜਿਹੜੇ
ਤੂੰ ਕਰੋ, ਮੇਰੀ ਬੈਟਰੀ ਲੋ ਹੋ ਗਈ ਫੋਨ ਦੀ।
ਜਿਹੜੇ ਘਾਟ ਦੇ ਪੰਜ ਪਿੰਡਾਂ ਨੇ ਪੰਜ ਪਿੰਡਾਂ ਨੇ ਉਹਨਾਂ ਦੇ ਨਾ ਕੋਈ ਕੋਈ ਵੀ ਉਹਨਾਂ ਦੀ ਰਜਿਸਟਰੀ ਰੋਕ ਲਾਤੀ ਸਰਕਾਰ ਨੇ।
ਘਾਟ ਦੇ ਸੀ ਜਾਂ ਹੋਰ ਵੀ ਪਿੰਡ
ਜਦੋਂ ਇਹ ਸਰਕਾਰ ਆਈ ਹੈ, ਉਹਨਾਂ ਨੇ ਆਪਣਾ ਚੋਣਾਂ ਦਾ ਬਾਈਕਾਟ ਦੀ ਗੱਲ ਕੀਤੀ ਹੈ, ਪਰ ਸਾਡੇ ਸਾਥੀ ਉਹਨਾਂ ਨਾਲ ਗੱਲ ਕਰ ਰਹੇ ਹੈ, ਉਹ ਸਾਡੀ ਮਦਦ ਕਰਨਗੇ ਤੇ ਅਸੀਂ ਵਾਅਦਾ ਵੀ ਕੀਤਾ ਉਹਨਾਂ ਨੇ।
ਮੇਰਾ ਔਨ ਆ ਉਹ ਓ ਟੀ ਪੀ ਔਨ ਆ।
ਅੱਜ ਵੀ ਐਮਪੀ ਸਾਹਿਬ ਨੇ ਤੁਹਾਡੇ ਸਾਹਮਣੇ ਕਿਹਾ, ਸਿੰਘ ਜੀ ਨੇ ਕਿਹਾ ਹੈ ਵੀ ਜਦੋਂ ਵੀ ਮੈਂ ਪਾਵਰ ਚ ਆਇਆ, ਸਭ ਤੋਂ ਪਹਿਲਾਂ ਉਹਦੀ ਲੜਾਈ ਲੜਾਂਗੇ, ਨੰਗੇ ਧੜ ਲੜਾਂਗੇ।
ਸਰ, ਉਹਨਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਵਿਕਾਸ ਦੇ ਕੰਮਾਂ ਤੇ ਵੋਟ ਮੰਗ ਰਹੀ ਹੈ, ਵੱਡੇ ਫੰਡ ਜਿਹੜੇ ਪਿੰਡਾਂ ਦੇ ਵਿੱਚ ਦਿੱਤੇ ਗਏ ਹੈ ਤੇ ਵੱਡੇ ਲੈਵਲ ਤੇ ਜਿਹੜਾ ਵਿਕਾਸ ਹੋ ਰਿਹਾ ਹੈ। ਕੀ ਕਹੋਗੇ ਇਸ ਬਾਰੇ?
ਕੁਰਾਲੀ ਸ਼ਹਿਰ ਨੂੰ ਤਾਂ ਫੁੱਟੀ ਕੌਡੀ ਨਹੀਂ ਦਿੱਤੀ, ਦੋ ਟਿਊਬਲਾਂ ਦੇ ਪੈਸੇ ਵਾਪਸ ਲੈ ਗਏ। ਜੇ ਕੋਈ ਦਿੱਤੀ ਹੈ, ਜਾਂ ਤੁਸੀਂ ਪ੍ਰੈਸ ਹੈ ਯਾਰ, ਤੁਸੀਂ ਪੁੱਛ ਸਕਦੇ ਆ, ਤੁਸੀਂ ਉਹਨਾਂ ਦੇ ਇੱਥੇ ਕਾਉਂਸਲਰ ਹੈ, ਉਹਨੂੰ ਪੁੱਛੋ, ਕੋਈ ਦਿਖਾਓ ਤਾਂ ਇੱਕ ਫੁੱਟੀ ਕੌਡੀ। ਪਿਛਲੇ ਪੈਸੇ, ਪਿਛਲੇ ਗ੍ਰਾਂਟ ਆਈ ਵੀ ਸਾਡੀ ਸਰਕਾਰ ਦੀ, ਚੰਨ ਚੰਨੀ ਦਿੱਤੀ ਗ੍ਰਾਂਟ, ਉਹ ਵਾਪਸ ਲੈ ਗਏ ਦੋ ਟਿਊਬਲਾਂ ਤੇ, ਜਦ ਕਿ ਪਾਣੀ ਬਿਨਾਂ ਤਰਾਹੀ ਤਰਾਹੀ ਕਰ ਰਿਹਾ ਸ਼ਹਿਰ। ਦੋ ਟਿਊਬਲਾਂ ਦੇ ਪੈਸੇ ਵਾਪਸ ਲੈ ਗਏ, ਦਿੱਤੀ ਇੱਕ ਫੁੱਟੀ ਫੁੱਟੀ ਕੌਡੀ ਨਹੀਂ। ਠੀਕ ਹੈ, ਸਾਡੇ ਡਿਵੈਲਪਮੈਂਟ ਦੇ ਉਹ ਨੇ, ਸਾਡੇ ਨਕਸ਼ੇ ਪਾਸ ਹੋਣੇ, ਉਹਨਾਂ ਤੋਂ ਸਾਨੂੰ ਹਿੱਸਾ ਆਉਂਦਾ। ਅਸੀਂ ਅਸੀਂ ਸ਼ਹਿਰ ਵਾਸੀ ਕੋਈ ਖਰੀਦਦਾਰੀ ਕਰਦੇ, ਜੇ ਇਸ ਚੀਜ਼ ਦਾ ਹਿੱਸਾ ਆਉਂਦਾ। ਗ੍ਰਾਂਟ ਤਾਂ ਕੋਈ ਨਹੀਂ ਦਿੱਤੀ ਸਾਨੂੰ, ਇੱਕ ਪੈਸੇ ਦੀ ਗ੍ਰਾਂਟ ਨਹੀਂ ਦਿੱਤੀ।
ਟਿਊਬਵੈੱਲਾਂ ਦੀ ਲੋੜ ਹੈ ਕਿਉਂਕਿ ਉਹ ਕਹਿ ਰਹੇ ਕਜੌਲੀ ਵਾਟਰ ਬਾਕਸ ਜਿਹੜਾ ਉਹ ਆ ਰਿਹਾ ਹੈ, ਡੇਢ ਸੌ ਕਰੋੜ ਦਾ ਜਿਹੜਾ ਪ੍ਰੋਜੈਕਟ ਪਾਸ ਹੋ ਗਿਆ।
ਇਹ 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 ਅਸੀਂ ਮਤਾ ਪਾਇਆ ਹੋਇਆ। ਇਹ ਸੈਂਟਰ ਦੀ ਸਕੀਮ ਹੈ, ਅੰਮ੍ਰਿਤ ਨਾਂ ਦੀ ਸਕੀਮ ਹੈ, ਇਹ ਸੈਂਟਰ ਦੀ ਸਕੀਮ ਹੈ, ਨਾ ਕਿ ਪੰਜਾਬ ਸਰਕਾਰ ਤੇ ਉਹਦੇ ਤੇ ਸੈਂਟਰ ਦੀ ਸਕੀਮਾਂ ਤੇ ਵਾਹ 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 ਲੁੱਟੀ ਜਾਣੀ, ਜਾ ਕੇ ਵਾਰਡਾਂ 'ਚ ਕਹੀ ਜਾਣਾ ਸੀ ਇੰਨੇ ਕਰੋੜ ਦੇ ਕੰਮ ਕਰਾਤੇ।
ਜੀ।
ਉਹ ਕੌਂਸਲ ਕਰਾ ਰਹੀ ਹੈ ਯਾਰ, ਸਰਕਾਰ ਪੈਸਾ ਦੇਵੇ ਅਸੀਂ ਕਹਾਂਗੇ, ਮੈਂ ਕਹੂੰਗਾ ਭਾਈ ਸਰਕਾਰ ਨੇ ਪੈਸਾ ਦਿੱਤਾ, ਜੇ ਜਦ ਦਊਗੇ, ਜੇ ਦਿੱਤਾ ਹੀ ਨਹੀਂ ਕੋਈ, ਬਿਨਾਂ ਗੱਲ ਤੇ ਮਤਲਬ ਆਪਣੇ ਆਪਣੀ ਪਿੱਠ ਆਪੇ ਥਪਕਾਈ ਜਾਣੀ, ਮੈਨੂੰ ਤਾਂ ਚੰਗੀ ਨਹੀਂ ਲੱਗਦੀ।
ਪ੍ਰਧਾਨ ਜੀ, ਪੂਰੇ ਹਲਕੇ 'ਚ ਵਿਚਰਦੇ ਹੋ, ਕਿਸ ਤਰ੍ਹਾਂ ਅ, ਲੋਕ ਤੇ ਦੁੱਖ ਅ, ਦੱਸਦੇ ਨੇ, ਕੀ ਕੀ ਪਰੇਸ਼ਾਨੀ ਉਹਨਾਂ ਨੂੰ ਹੁਣ ਤੱਕ ਪੇਸ਼ ਆ ਰਹੀਆਂ ਜੀ?
ਪੂਰੇ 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 ਜ਼ਿਲ੍ਹੇ 'ਚ ਪੂਰੇ ਜ਼ਿਲ੍ਹੇ 'ਚ ਇਸ ਟਾਈਮ ਤਰਾਹੀ ਤਰਾਹੀ ਹੋਈ ਪਈ ਹੈ। ਜਿਹੜਾ ਮੈਂ ਨਹੀਂ ਕਹਿੰਦਾ ਪਹਿਲਾਂ ਕਰਪਸ਼ਨ ਨਹੀਂ ਸੀ ਸਾਡੇ ਘਰੇ, ਸਾਡੇ ਟਾਈਮ ਵੀ ਕਰਪਸ਼ਨ ਸੀ, ਪਰ ਜਿਹੜੀ ਰਜਿਸਟਰੀ ਜਿਹੜੀ ਰਜਿਸਟਰੀ ਪੰਜ ਤੋਂ ਲੈ ਕੇ ਸੱਤ ਹਜ਼ਾਰ ਰੁਪਇਆ, ਹੱਦ ਦਸ ਹਜ਼ਾਰ ਰੁਪਏ ਰਿਸ਼ਵਤ ਨਾਲ ਹੁੰਦੀ ਸੀ, ਹੁਣ ਸੱਤਰ ਹਜ਼ਾਰ ਤੋਂ ਲੱਖ ਰੁਪਏ ਨਾਲ ਹੁੰਦੀ ਹੈ। ਤੁਸੀਂ ਵੀ ਰੋਜ਼ ਤਹਿਸੀਲਾਂ 'ਚ ਜਾਂਦੇ, ਰੋਜ਼ ਦੀ ਚਾਲੀ ਲੱਖ ਰੁਪਏ ਦੀ ਚਾਲੀ ਲੱਖ ਰੁਪਏ ਦੀ ਉਗਰਾਹੀ ਤਾਂ ਕੱਲੀ ਮਾਜਰੀ ਤਹਿਸੀਲ ਦੀ ਹੈ। ਲੁੱਟ ਮਚਾਈ ਪਈ ਹੈ ਤੇ ਕਹੀ ਜਾਣਾ ਆਪਣੇ ਆਪ ਨੂੰ ਇਮਾਨਦਾਰ, ਕੱਲੇ ਤਹਿਸੀਲਦਾਰ ਖਾ ਜਾਂਦੇ ਇੰਨੇ ਪੈਸੇ, ਮੈਂ ਤਾਂ ਨਹੀਂ ਮੰਨਦਾ। ਇੰਨੀ ਕਰਪਸ਼ਨ ਕੱਲੇ ਤਹਿਸੀਲਦਾਰ ਨਹੀਂ ਕਰ ਸਕਦੇ, ਸਰਕਾਰੀ ਲੈਵਲ ਤੇ ਕਰੋ।
ਕਿਹੜੇ ਮੁੱਦੇ ਲੋ ਕਿਹੜੇ ਮੁੱਦੇ ਲੋਕਾਂ ਮੂਹਰੇ ਪੇਸ਼ ਕੀਤੇ ਜਾ ਰਹੇ ਆ ਜੀ?
ਸਭ ਸਭ ਤੋਂ ਵੱਡਾ ਮੁੱਦਾ ਇਹੀ ਹੈ ਜਿਹੜਾ ਸਾਨੂੰ ਇੱਕ ਨਾ ਐਨ ਓ ਸੀ ਦੀ ਸ਼ਰਤ ਤੇ ਬੰਨਿਆ ਹੋਇਆ।
ਹੂੰ
ਸਾਡੇ ਕਿਸੇ ਨੇ ਚਾਰ ਵਿਸਵੇ ਵੇਚ ਕੇ ਕਿਸੇ ਧੀ ਭੈਣ ਦੇ ਹੱਥ ਪੀਲੇ ਕਰਨੇ ਹੁੰਦੇ, ਕਿਸੇ ਨੇ ਦਸ ਵਿਸਵੇ ਵੇਚ ਕੇ ਕੋਈ ਜਵਾਕ ਬਾਹਰ ਪੜ੍ਹਨ ਭੇਜਣਾ ਹੁੰਦਾ, ਸਾਰੇ ਲੋਕ ਤਾਂ
ਕੀ ਲੱਗਦਾ ਮਾਈਨਿੰਗ ਖਤਮ ਹੋ ਗਈ ਹੈ ਜੀ ਇਲਾਕੇ 'ਚ?
ਮੈਂ ਨਹੀਂ ਤਾਂ ਮੇਰੇ ਤੋਂ ਬਾਅਦ ਤੁਹਾਨੂੰ ਪਤਾ ਹੈ, ਮਾਈਨਿੰਗ ਵਾਲੇ ਵੀ ਟਰੈਕਟਰ ਵਾਲਿਆਂ ਤੋਂ ਵੀ ਲੱਖ ਲੱਖ ਰੁਪਏ ਲੈਣ ਲੱਗ ਗਏ, ਤੀਹ ਤੀਹ ਹਜ਼ਾਰ ਰੁਪਇਆ ਟਿੱਪਰ ਵਾਲੇ ਤੇ ਲੱਖ ਲੱਖ ਰੁਪਏ ਲੈਣ ਲੱਗ ਗਏ, ਕੈਸ਼ ਵਾਲੇ ਤੇ ਬਹੁਤ ਬੁਰਾ ਹਾਲ ਹੈ, ਤੁਹਾਨੂੰ ਸਭ ਪਤਾ ਹੈ, ਤੁਸੀਂ ਮੇਰੇ ਮੂੰਹ ਤੇ ਕੁਹਾ ਰਹੇ ਹੈ, ਪਰ ਇੰਨੀ ਕਰਪਸ਼ਨ ਦੇਖੀ ਨਹੀਂ ਕਿਤੇ ਜੇ ਇਸ ਸਰਕਾਰ ਤੋਂ।
ਹੂੰ ਜੀ,
ਲੋਕ ਤੰਗ ਆਏ ਹੋਏ ਹੈ ਤੇ ਇੱਕ ਤਰੀਕ ਨੂੰ ਰਿਜ਼ਲਟ ਤੁਹਾਡੇ ਸਾਹਮਣੇ ਹੈ।
Thank you. ਠੀਕ ਹੈ।